ਜੀ hasanmanak ਭਾਜੀ ਸਾਡੇ ਦਰਮਿਆਨ ਪਹੁੰਚ ਗਏ ਆ। ਸੋ ਸਾਧ ਸੰਗਤ ਜੀ, ਇੱਕ ਵਾਰੀ ਪੁਰਜ਼ੋਰ ਤਾੜੀਆਂ ਦੇ ਨਾਲ welcome ਕਰ ਦਿਓ। ਸੋ ਮੈਂ ਜੀ ਆਇਆਂ ਨੂੰ ਕਹਿਣਾ, ਕਿਉਂਕਿ ਇਹਨਾਂ ਨਾਲ ਤਾਂ ਜਿਹੜਾ ਸਾਡਾ ਇੱਕ ਦਰਬਾਰ ਵਾਲਾ ਰਿਸ਼ਤਾ ਬਣ ਚੁੱਕਿਆ। ਸੂਰਜ ਭਾ, ਮੈਂ ਕਿਹਾ ਇਹਨਾਂ ਨਾਲ ਤਾਂ ਹੁਣ ਮਈਆ ਜੀ ਦੇ ਦਰਬਾਰ ਨਾਲ ਸਾਡਾ ਰਿਸ਼ਤਾ ਆ। ਤੇ ਮੈਂ ਉਹਨਾਂ ਦੀ ਜਿੰਨੀ ਵੀ ਆਲ ਟੀਮ ਉਹਨਾਂ ਦੇ ਨਾਲ ਪਹੁੰਚੀ ਆ, ਉਹਨਾਂ ਦਾ ਵੀ ਮੈਂ welcome ਕਰਦਾ, ਜੀ ਆਇਆਂ ਨੂੰ ਕਹਿਣਾ, ਇਸਤਕਬਾਲ ਹੈ। ਔਰ ਇੱਕ ਵਾਰੀ ਫਿਰ ਤੋਂ ਮੈਂ ਬਹੁਤ ਸਾਰੀਆਂ ਮੁਬਾਰਕਾਂ ਦੇ ਰਿਹਾ ਦਰਬਾਰ ਦੇ ਮੁੱਖ ਸੇਵਾਦਾਰ ਸ਼੍ਰੀ ਮੰਗਤ ਰਾਮ ਜੀ, ਜੋ ਕਿ ਮਹਿਫਲ ਦੇ ਵਿੱਚ ਤਸ਼ਰੀਫ ਲੈ ਆਏ ਨੇ, ਮੈਂ ਜੀ ਆਇਆਂ ਨੂੰ ਕਹਿਣਾ। ਔਰ ਉਹਨਾਂ ਦੇ ਬੇਟੇ ਸਾਡੇ ਸੋਨੂ ਭਾਜੀ USA, Monu ਭਾਜੀ USA, ਉਹਨਾਂ ਨੂੰ ਵੀ ਮੈਂ ਅੱਜ ਦੇ ਮੇਲੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਦੇ ਰਿਹਾ, ਜਿਹੜੇ ਆ ਵਿਦੇਸ਼ਾਂ ਦੀ ਧਰਤੀ ਤੋਂ ਜਿਹੜੇ live ਦੇਖ ਰਹੇ ਆ। ਔਰ ਬਾਬਾ ਜੀ ਹੁਣਾਂ ਦੇ ਨਾਲ ਉਹਨਾਂ ਦੇ ਬ੍ਰਦਰ ਕ੍ਰਿਸ਼ਨ ਲਾਲ ਜੀ, ਉਹਨਾਂ ਨੂੰ ਵੀ ਮੈਂ ਮੇਲੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਦੇ ਰਿਹਾ, ਜੀ ਆਇਆਂ ਨੂੰ ਕਹਿ ਰਿਹਾ। ਔਰ ਉਹਨਾਂ ਦੇ ਬੇਟੇ ਵਿੱਕੀ ਤੇ ਹੈਪੀ, ਇੱਕ ਤਾੜੀ ਵਜਾਓ ਆਪਣੇ ਨਾਂ ਤੇ ਸਾਰੇ ਜਣੇ। ਔਰ ਸੁਰਿੰਦਰਪਾਲ ਜੀ USA, ਔਰ ਉਹਨਾਂ ਦਾ ਵੀ ਮੈਂ ਜੀ ਆਇਆਂ ਨੂੰ ਕਹਿਣਾ, welcome ਕਰਦਾ, ਬਹੁਤ ਸਾਰਾ ਮਾਣ ਸਤਿਕਾਰ ਜਿਨ੍ਹਾਂ ਵੱਲੋਂ ਆ ਰਿਹਾ। ਔਰ ਇੱਕ ਵੱਡੀ ਮੁਬਾਰਕਬਾਦ ਹੈ ਸਾਡੇ ਸਤਿਕਾਰਯੋਗ ਮੰਗਤ ਰਾਮ ਜੀ ਹੁਣਾਂ ਨੂੰ, ਕ੍ਰਿਸ਼ਨ ਲਾਲ ਜੀ ਹੁਣਾਂ ਨੂੰ ਔਰ ਅਮਰਜੀਤ ਜੀ, ਸ਼ਿੰਦਰਪਾਲ ਜੀ। ਸੋ ਮਾਲਕ ਇਹਨਾਂ ਸਾਰੇ ਭਰਾਵਾਂ ਦਾ ਜਿਹੜਾ ਪਿਆਰ ਬਣਾਈ ਰੱਖੇ। ਸੋ ਸਾਈਂ ਜੀ, ਮੰਗਤ ਰਾਮ ਬਾਬਾ ਜੀ, ਕਿਉਂਕਿ ਕਹਿੰਦਾ, ਤੂੰ ਮਰਜ਼ੀ ਦਾ ਮਾਲਕ ਹੈ ਕੀ ਜ਼ੋਰ ਸੋਹਣਿਆ ਵੇ, ਕਿ ਤੂੰ ਮਰਜ਼ੀ ਦਾ ਮਾਲਕ ਹੈ ਕੀ ਜ਼ੋਰ ਸੋਹਣਿਆ ਵੇ, ਕਿ ਉੜੀ ਜਾਂਦੀ ਏ ਪਤੰਗ ਨਾ ਟੁੱਟੇ ਡੋਰ ਸੋਹਣਿਆ ਵੇ, ਕਿ ਹਰਿਆਂ ਭਰਿਆਂ ਬਾਗਾਂ ਦਾ ਕੋਈ ਬੂਟਾ ਨਾ ਪੁੱਟੇ, ਕਿ ਇੱਕੋ ਦੁਆ ਮੇਰੀ ਦਾਤਾ, ਕਿ ਇਹਨਾਂ ਦਿਲਾਂ 'ਚ ਪਿਆਰ ਨਾ ਮੁੱਕੇ, ਕਿ ਇਹਨਾਂ ਦਿਲਾਂ 'ਚ ਪਿਆਰ ਨਾ ਮੁੱਕੇ। ਔਰ ਇੱਕ ਛੋਟਾ ਜਿਹਾ ਲਾਸਟ ਕਲਾਮ ਵਨੀਤ ਭਾਜੀ ਹੁਣਾਂ ਦਾ, ਔਰ ਉਹਨਾਂ ਤੋਂ ਬਾਅਦ ਬਾਲੀਵੁੱਡ ਵਰਲਡ ਫੇਮਸ ਵੌਇਸ ਜਨਾਬ ਕਮਲ ਖਾਨ ਸਾਹਿਬ।
ਜਿਹੜੀ ਆਟਾ ਪੀਸਣ ਵਾਲੀ ਚੱਕੀ ਹੁੰਦੀ ਹੈ, ਉਸ ਚੱਕੀ ਦੇ ਸੈਂਟਰ ਦੇ ਵਿੱਚ ਇੱਕ ਕਿੱਲੀ ਹੁੰਦੀ ਹੈ, ਜਿਹੜਾ ਦਾਣਾ ਉਸ ਕਿੱਲੀ ਦੇ ਨਾਲ ਜਾ ਕੇ ਖਲੋ ਜਾਂਦਾ ਹੈ, ਉਹ ਪੀਸਣ ਤੋਂ ਬਚ ਜਾਂਦਾ ਹੈ। ਕਹਿਣ ਦਾ ਭਾਵ, ਜਿਹੜਾ ਇੱਕ ਦਾ ਹੋ ਜਾਂਦਾ, ਉਹਦੀ ਬਖਸ਼ਿਸ਼ ਹੁੰਦੀ ਹੈ, ਜਿਹੜਾ ਇੱਧਰ ਉੱਧਰ ਛਾਲਾਂ ਮਾਰਦਾ ਫਿਰਦਾ, ਪੀਸਿਆ ਜਾਂਦਾ। ਭਾਵੇਂ ਇਸ਼ਕ ਹਕੀਕੀ ਵਾਲਾ ਹੋਵੇ, ਭਾਵੇਂ ਇਸ਼ਕ ਮਜਾਜ਼ੀ ਵਾਲਾ, ਜਿੰਨਾ ਚਿਰ ਇੱਕ ਦੇ ਨਹੀਂ ਨਾ ਹੁੰਦੇ, ਸੌਦਾ ਇੱਕੋ ਜਿਹਾ ਨਹੀਂ ਹੁੰਦਾ। ਦੋ ਨੈਣ ਪੀਰ ਦੇ, ਦੋ ਮੁਰੀਦ ਦੇ, ਜਿੰਨਾ ਚਿਰ ਇੱਕ ਨਹੀਂ ਨਾ ਹੁੰਦੇ, ਸੌਦਾ ਇੱਕੋ ਜਿਹਾ ਨਹੀਂ ਹੁੰਦਾ। ਜਦੋਂ ਇੱਕ ਹੋ ਜਾਵੇ ਤੇ ਸਮਝ ਲਓ ਗੱਲ ਬਣ ਗਈ, ਇਹ ਜਹਾਨ 'ਚ ਵੀ, ਉਹ ਜਹਾਨ 'ਚ ਵੀ। ਤੇ ਜਿਹੜਾ ਮੁਨਕਰ ਹੋ ਜਾਂਦਾ ਹੈ, ਗੁਰਬਾਣੀ ਵਿੱਚ ਵੀ ਦਰਜ ਹੈ, ਬੇਮੁਖ ਹੋਏ ਈਰਾਨ ਨੂੰ ਲੱਗਣ ਜਨਮ ਵਿਜੋਗ, ਜਨਮਾਂ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਤੇ ਸ਼ਾਇਰ ਕੀ ਲਿਖ ਰਿਹਾ, ਜਰਾ ਗੌਰ ਫਰਮਾਓ, ਜਿਹੜਾ ਬੇਮੁਖ ਹੋ ਜਾਂਦਾ ਹੈ। ਉਸ ਅੱਖ ਦਾ ਰਵੇ ਨਾ ਕੱਖ ਸ਼ਾਲਾ, ਜਿਹੜੀ ਤੱਕ ਮੁਰਸ਼ਦ ਨੂੰ ਗੈਰ ਵੇਖੇ।
ਉਸ ਅੱਖ ਦਾ ਰਵੇ ਨਾ ਕੱਖ ਸ਼ਾਲਾ, ਉਹ ਜਿਹੜੀ ਤੱਕ ਮੁਰਸ਼ਦ ਨੂੰ ਗੈਰ ਵੇਖੇ।
ਦਿਲੋਂ ਮੁੱਕਦੀ ਹਸਰਤ ਕਾਬੇ ਦੀ, ਹਾਂ ਦਿਲੋਂ ਮੁੱਕਦੀ ਹਸਰਤ ਕਾਬੇ ਦੀ, ਜਿਹਨੇ ਸੋਹਣੇ ਪੀਰ ਦੇ ਨੈਣ ਵੇਖੇ। ਹੋ ਅੱਖਾਂ ਮੇਰੀਆਂ,
ਅੱਖਾਂ ਮੇਰੀਆਂ, ਅੱਖਾਂ ਮੇਰੀਆਂ।
ਨਾਲ ਜਿੰਨੀ ਵੀ ਆਡੀਅੰਸ ਬੈਠੀ ਹੈ, ਸਭ ਨੂੰ ਔਰਤ ਦਾ ਦਰਜਾ ਦਿੱਤਾ ਗਿਆ। ਉਹ ਜਿਹੜਾ ਅਕਾਲ ਪੁਰਖ ਹੈ, ਜਿਹਨੂੰ ਅਸੀਂ ਅੱਲਾਹ ਆਖਦੇ ਹਾਂ, ਗੋਡ ਆਖਦੇ ਹਾਂ, ਵਾਹਿਗੁਰੂ ਆਖਦੇ ਹਾਂ, ਨਿਰੰਕਾਰ ਆਖਦੇ ਹਾਂ, ਉਹ ਸਾਡਾ ਖਸਮ ਹੈ। ਤੇ ਜਿਹੜੀ ਰੂਹ ਹੈ, ਰੂਹ ਕਹਿੰਦੀ ਹੈ, ਅੱਖਾਂ ਮੇਰੀਆਂ ਮੁਰਸ਼ਿਦਾਂ ਨਾਲ ਲੜੀਆਂ ਨਹੀਂ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ। ਜਦੋਂ ਰੰਗਣਾਂ ਚੜ੍ਹਦੀਆਂ ਨੇ, ਫਿਰ ਦੁਨੀਆ ਦੇ ਰੰਗ ਫਿੱਕੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਫਿਰ ਮੇਰੇ ਵਰਗਾ ਕਾਲਾ ਜਿਹਾ ਕਿਉਂ ਨਾ ਹੋਵੇ, ਉਹ ਵੀ ਚਮਕਦਾ ਅਲੱਗ। ਉਹ ਅੱਖਾਂ ਮੇਰੀਆਂ, ਉਹ ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ,
ਅੱਖਾਂ ਮੇਰੀਆਂ ਮੁਰਸ਼ਦ ਨਾਲ ਲੜੀਆਂ ਨੀ,
ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ। ਉਹ
ਅੱਖਾਂ ਮੇਰੀਆਂ ਮੁਰਸ਼ਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ ਨੀ।
ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ ਨੀ। ਮੇਰੀ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ।
ਮੁਰਸ਼ਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ ਨੀ।
ਦਰ ਦਰ ਤੇ ਗਦਾਈਆਂ ਕੀਤੀਆਂ ਨਹੀਂ,
ਦਰ ਦਰ ਤੇ ਗਦਾਈਆਂ ਕੀਤੀਆਂ ਨੇ,
ਦਰ ਦਰ ਤੇ ਗਦਾਈਆਂ ਕੀਤੀਆਂ ਨਹੀਂ,
ਦਰ ਦਰ ਤੇ ਗਦਾਈਆਂ ਕੀਤੀਆਂ ਨੇ,
ਅਸਾਂ ਹੋਰ ਕਮਾਈਆਂ ਕੀਤੀਆਂ ਨਹੀਂ,
ਹੋਰ ਕਮਾਈਆਂ ਕੀਤੀਆਂ ਨੇ,
ਅਸਾਂ ਹੋਰ ਕਮਾਈਆਂ ਕੀਤੀਆਂ ਨਹੀਂ। ਇੱਕ ਸੋਹਣਿਆ ਤੇਰਾ ਨਾਂ ਸੋਹਣਾ,
ਸੋਹਣਿਆ ਤੇਰਾ ਨਾਂ ਸੋਹਣਾ,
ਸੋਹਣਿਆ ਤੇਰਾ ਨਾਂ ਸੋਹਣਾ,
ਸੋਹਣਿਆ ਤੇਰਾ ਨਾਂ ਸੋਹਣਾ,
ਮੈਂ ਤੇ ਦਮ ਦਮ ਨਾਲ ਪਕਾ ਛੱਡਿਆ। ਓ ਅੱਖਾਂ ਮੇਰੀਆਂ, ਓ ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ।
ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ ਨੀ।
ਓ ਅੱਖਾਂ ਮੇ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ।
ਅੱਖਾਂ ਮੇਰੀਆਂ ਮੁਰਸ਼ਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ ਨੀ।
ਦਰ ਦਰ ਤੇ ਗਦਾਈਆਂ ਕੀਤੀਆਂ ਨਹੀਂ, ਦਰ ਦਰ ਤੇ ਗਦਾਈਆਂ ਕੀਤੀਆਂ ਨਹੀਂ, ਅਸਾਂ ਹੋਰ ਕਮਾਈਆਂ ਕੀਤੀਆਂ ਨਹੀਂ,
ਹੋਰ ਕਮਾਈਆਂ ਕੀਤੀਆਂ ਨਹੀਂ,
ਅਸਾਂ ਹੋਰ ਕਮਾਈਆਂ ਕੀਤੀਆਂ ਨਹੀਂ,
ਹੋਰ ਕਮਾਈਆਂ ਕੀਤੀਆਂ ਨਹੀਂ।
ਇੱਕ ਸੋਹਣਿਆ ਤੇਰਾ ਨਾਂ ਸੋਹਣਾ,
ਸੋਹਣਿਆ ਤੇਰਾ ਨਾਂ ਸੋਹਣਾ,
ਸੋਹਣਿਆ ਤੇਰਾ ਨਾਂ ਸੋਹਣਾ, ਮੈਂ ਤੇ ਦਮ ਦਮ ਨਾਲ ਪਕਾ ਛੱਡਿਆ। ਓ ਅੱਖਾਂ ਮੇਰੀਆਂ, ਓ ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ।
ਓ ਅੱਖਾਂ ਮੇਰੀਆਂ
ਜਿਨ੍ਹਾਂ ਜਿਨ੍ਹਾਂ ਦੀ ਲੱਗੀ ਹੈ, ਜਰਾ ਹੱਥ ਖੜੇ ਕਰਿਓ। ਜਿਹੜੇ ਜਿਹੜੇ ਆਪਣੇ ਪੀਰੋ ਮੁਰਸ਼ਿਦ ਨੂੰ ਮੰਨਦੇ ਹੋ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਉਹਦੇ ਨਾਂ ਤੇ ਮਿੱਠੀ ਮਿੱਠੀ ਤਾੜੀ ਮਾਰਨੀ ਹੈ। ਪਤਾ ਲੱਗਣਾ ਚਾਹੀਦਾ ਕਿ ਪੰਡਾਲ 'ਚ ਮੇਲਾ ਹੋ ਰਿਹਾ। ਅੱਖਾਂ ਮੇਰੀਆਂ, ਉਹ ਅੱਖਾਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ।
ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਖਵਾਜਾ ਜੀ ਦੀਆਂ ਮੈਨੂੰ।
ਉਹ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ।
ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਖਵਾਜਾ ਜੀ ਦੀਆਂ ਮੈਨੂੰ ਰੰਗਲਾਂ ਚੜ੍ਹੀਆਂ ਨੀ।
ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ,
ਖਵਾਜਾ ਜੀ ਦੀਆਂ ਮੈਨੂੰ ਰੰਗਲਾਂ ਚੜ੍ਹੀਆਂ ਨੀ।
ਉਹ ਅੱਖਾਂ ਮੇਰੀਆਂ, ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਖਵਾਜਾ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ। ਉਹ
ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਖਵਾਜਾ ਪੀਰ ਦੀਆਂ ਮੈਨੂੰ ਰੰਗਲਾਂ ਚੜ੍ਹੀਆਂ ਨੀ।
ਉਹ ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ।
ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਖਵਾਜਾ ਪੀਰ ਦੀਆਂ ਮੈਨੂੰ ਰੰਗਲਾਂ ਚੜ੍ਹੀਆਂ ਨੀ।
ਦਰ ਦਰ ਤੇ ਗਦਾਈਆਂ ਕੀਤੀਆਂ ਨੀ, ਦਰ ਦਰ ਤੇ ਗਦਾਈਆਂ ਕੀਤੀਆਂ ਨੀ, ਅਸਾਂ ਹੋਰ ਕਮਾਈਆਂ ਕੀਤੀਆਂ ਨਹੀਂ,
ਹੋਰ ਕਮਾਈਆਂ ਕੀਤੀਆਂ ਨਹੀਂ,
ਅਸਾਂ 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 ਹੋਰ ਕਮਾਈਆਂ ਕੀਤੀਆਂ ਨਹੀਂ।
ਇੱਕ ਸੋਹਣਿਆ ਤੇਰਾ ਨਾਂ ਸੋਹਣਾ, ਸੋਹਣਿਆ ਤੇਰਾ ਨਾਂ ਸੋਹਣਾ,
ਸੋਹਣਿਆ ਤੇਰਾ ਨਾਂ ਸੋਹਣਾ,
ਮੈਂ ਤੇ ਦਮ ਦਮ ਨਾਲ ਪਕਾ ਛੱਡਿਆ।
ਉਹ ਅੱਖਾਂ ਮੇਰੀਆਂ,
ਉਹ ਅੱਖਾਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ।
ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾਂ ਚੜ੍ਹੀਆਂ ਨੀ।
ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾਂ ਚੜ੍ਹੀਆਂ।
ਆਡੀਅੰਸ ਵੱਲ ਖੋਲ ਰਿਦਮ ਥੋੜਾ ਜਿਹਾ। ਮੁਰਸ਼ਿਦ ਮੇਰਾ, ਮੁਰਸ਼ਿਦ ਮੇਰਾ ਸਈਓ ਸੋਹਣਾ ਪੀਰਾਂ ਦਾ ਪੀਰ।
ਸਈਓ ਨੀ ਸੋਹਣਾ ਪੀਰਾਂ ਦਾ ਪੀਰ।
ਮੁਰਸ਼ਿਦ ਮੇਰਾ ਸਈਓ ਸੋਹਣਾ ਪੀਰਾਂ ਦਾ ਪੀਰ।
ਮੁਰਸ਼ਿਦ ਮੇਰਾ ਸਈਓ ਨੀ ਸੋਹਣਾ ਪੀਰਾਂ ਦਾ ਪੀਰ।
ਖਵਾਜਾ ਪੀਰ ਸਈਓ ਸੋਹਣਾ ਪੀਰਾਂ ਦਾ ਪੀਰ। ਖਵਾਜਾ ਪੀਰ
ਸਈਓ ਨੀ ਸੋਹਣਾ ਪੀਰਾਂ ਦਾ ਪੀਰ।
ਖਵਾਜਾ ਪੀਰ ਸਈਓ ਨੀ ਸੋਹਣਾ ਪੀਰਾਂ ਦਾ ਪੀਰ।
ਮੁਰਸ਼ਿਦ ਮੇਰਾ ਸਈਓ ਸੋਹਣਾ ਪੀਰਾਂ ਦਾ ਪੀਰ।
ਮੁਰਸ਼ਿਦ ਮੇਰਾ ਸਈਓ ਨੀ ਸੋਹਣਾ ਪੀਰਾਂ ਦਾ ਪੀਰ।
ਮੁਰਸ਼ਿਦ ਮੇਰਾ ਸਈਓ ਸੋਹਣਾ ਪੀਰਾਂ ਦਾ ਪੀਰ। ਮੁਰਸ਼ਿਦ ਮੇਰਾ
ਸਈਓ ਨੀ ਸੋਹਣਾ ਪੀਰਾਂ ਦਾ ਪੀਰ।
ਨੇ। ਇਹ ਕਿਹਨਾਂ ਕਿਹਨਾਂ ਨੂੰ ਪਤਾ? ਜਿਨ੍ਹਾਂ ਨੂੰ ਪਤਾ ਉਹ ਤਾੜੀਆਂ ਵਜਾਓ।
ਤੇ ਕਮਲ ਖਾਨ ਸਾਹਿਬ ਵਨੀਤ ਭਾਜੀ ਦੇ ਛੋਟੇ ਬ੍ਰਦਰ ਨੇ ਤੇ ਮਾਲਕ ਨੇ ਜਿਹੜਾ ਇਹਨਾਂ ਦੇ ਸਾਰੇ ਪਰਿਵਾਰ ਦੇ ਵਿੱਚ ਦੇਖੋ ਗਾਣਾ ਜਿਹੜਾ ਕੁੱਟ-ਕੁੱਟ ਕੇ ਭਰਿਆ। ਤੇ ਪਟਿਆਲਾ ਘਰਾਣਾ, ਜਿਹਨੂੰ ਇੱਕ ਸੰਗੀਤਕ ਘਰਾਣਾ ਕਿਹਾ ਜਾਂਦਾ, ਕਿਉਂਕਿ ਪਟਿਆਲਾ ਘਰਾਣਾ ਨੇ ਜਿਹੜੇ ਬਹੁਤ ਸਾਰੇ ਐਦਾਂ ਦੇ ਹੀਰੇ ਜਿਹੜੇ ਇਸ ਪੰਜਾਬ ਦੀ ਝੋਲੀ ਦੇ ਵਿੱਚ ਪਾਏ ਆ, ਜਿਨ੍ਹਾਂ ਨੇ ਪੰਜਾਬ ਹੀ ਨਹੀਂ, ਹਿੰਦੁਸਤਾਨ ਵੀ ਨਹੀਂ, ਪੂਰੇ ਵਰਲਡ ਦੇ ਵਿੱਚ ਆਪਣਾ ਨਾਮ ਕੀਤਾ ਆ। ਤੇ ਕਮਲ ਖਾਨ ਸਾਹਿਬ, ਉਹਨਾਂ ਦਾ ਸੰਗੀਤ ਪਰਿਵਾਰ, ਮੈਂ ਉਹਨਾਂ ਨੂੰ ਬੇਨਤੀ ਕਰਦਾ ਮੰਚ ਤੇ ਆ ਜਾਣ। ਸੋ ਉਹਨਾਂ ਦੀ ਆਲ ਟੀਮ ਸਾਡੇ ਦਰਮਿਆਨ ਪਹੁੰਚ ਚੁੱਕੀ ਹੈ। ਔਰ ਜਿੰਨੇ ਵੀ ਵੀਰ ਭਰਾ, ਕਿਉਂਕਿ ਇਸ ਪਿੰਡ ਦੀ ਸੰਗਤ ਵੀ ਜਿਹੜੀ ਇਸ ਮੇਲੇ ਦੇ ਵਿੱਚ ਪਹੁੰਚੀ ਹੈ ਤੇ ਵੱਖ-ਵੱਖ ਪਿੰਡਾਂ ਤੋਂ ਵੀ ਬਹੁਤ ਸੰਗਤ ਆਈ ਹੈ। ਸੋ ਮੇਰੇ ਫਿਲੌਰ ਸ਼ਹਿਰ ਤੋਂ ਵੀ ਦਰਬਾਰ ਰਹਿਮਤ ਮੇਰੇ ਜੋਗੀ ਦੀ, ਪੌਣਾਹਾਰੀ ਜੀ ਦੇ ਦਰਬਾਰ ਤੋਂ ਸਾਡੇ ਲੱਭਾ ਭਾਜੀ, ਉਹ ਵੀ ਪਹੁੰਚੇ ਆ। ਸੋ ਕਿਉਂਕਿ ਅੱਜ ਦਾ ਜਿਹੜਾ ਦਿਨ ਬਹੁਤ ਮੁਬਾਰਕ ਹੈ, ਅੱਜ ਦਾ ਦਿਨ ਜਿਹੜਾ ਵੀਰਵਾਰ, ਅੱਜ ਤਾਂ ਵੈਸੇ ਮਸਤਾਂ ਵਲੀਆਂ ਪੀਰਾਂ ਫਕੀਰਾਂ ਬਜ਼ੁਰਗਾਂ ਦਾ ਦਿਨ ਆ, ਕਿਉਂਕਿ ਅਸੀਂ ਖੁਦ ਜਿਹੜੇ ਫਿਲੌਰ ਮਈਆ ਜੀ ਦਰਬਾਰ, ਉਸ ਦਰਬਾਰ ਦੇ ਨਾਲ ਅਸੀਂ ਲੱਗੇ ਆ। ਔਰ ਸਾਧ ਸੰਗਤ ਜੀ, ਮਈਆ ਜੀ ਭਗਵਾਨ ਦਾ ਮੇਲਾ 9, 10, 11 ਸਤੰਬਰ, 9ਵੇਂ ਮਹੀਨੇ। ਇੱਕ ਵਾਰੀ ਮਈਆ ਜੀ।